ਗੁਰੂ ਮਿਹਰ ਕਰੀ ਮਾਲਕਾ। ਉਹ ਦੇਖੋ ਕੈਨਵਰਥ, ਡਰਾਈਵਰ ਵੀਰਾਂ ਦਾ ਦੂਜਾ ਇਸ਼ਕ। ਪਹਿਲਾ ਇਸ਼ਕ ਪੀਟਰਬਿਲਟ ਹੈ, ਉਹ ਖੜਾ ਪਰਾਂ। ਸਵਾਗਤ ਹੈ ਜੀ ਤੁਹਾਡਾ ਡੇ 3 ਦੇ ਵਿੱਚ, ਤੇ ਅੱਜ ਆਪਾਂ ਨੇ ਕ੍ਰਾਸ ਕਰਨਾ ਹੈ ਵਿਗਸ ਵਾਲਾ ਏਰੀਆ। ਵਿਗਸ ਤੋਂ ਪਹਿਲਾਂ ਆਪਾਂ ਨੇ ਤਿੰਨ ਪ੍ਰੋਵਿੰਸਾਂ ਜਿੱਥੇ ਆਪਸ ਵਿੱਚ ਮਰਜ ਹੁੰਦੀਆਂ ਨੇ ਨਾ, ਪੁਆਇੰਟ ਜਿਹਾ ਬਣਦਾ ਇੱਕ ਐਰੀਜ਼ੋਨਾ, ਨਵਾਡਾ ਤੇ ਯੂਟਾਹ ਦਾ। ਤੇ ਉੱਥੇ ਤੁਸੀਂ ਫਿਰ ਹਿੱਲਾਂ ਦਾ ਸੁਮੇਲ ਦੇਖ ਸਕਦੇ ਹੋ, ਉੱਥੇ ਕਰਵਾਂ ਬਹੁਤ ਸ਼ਾਰਪ ਹੁੰਦੀਆਂ। ਸੋ ਚੱਲਦੇ ਆਂ। ਉਹ ਹਿੱਲਾਂ ਤੋਂ ਪਹਿਲਾਂ ਨਾ ਬਾਬੇ ਤੁਹਾਨੂੰ ਇੱਕ ਸਕੇਲ ਆਊਗੀ, ਉਹ ਸਕੇਲ ਬੇਸਿਕਲੀ ਯੂਟਾਹ 'ਚ ਪੈ ਜਾਂਦੀ ਹੈ, ਬਹੁਤ ਡੇਂਜਰਸ ਹੁੰਦੀ ਹੈ ਉੱਥੇ ਇੰਸਪੈਕਸ਼ਨ ਲਈ, ਜਾਂ ਵੀ ਬਹੁਤ ਤਕੜਾ ਕਾਰੋਬਾਰ ਚੱਲੀ ਜਾਂਦਾ ਹੁੰਦਾ ਹੈ MDO DOT ਦਾ। I-50 ਨਾ ਬਾਬੇ ਉਹ 80 ਦਾ ਜ਼ੋਨ ਆ ਹੁਣ, ਮੈਨੂੰ ਲੱਗਦਾ 75 ਜਾਂ 80 ਦਾ। ਤੇ ਆਪਣੇ ਵਾਲੇ ਟਰੱਕ ਚੱਲਦੇ ਨੇ 65 ਦੇ, ਤੇ ਜਨਤਾ ਫੁੱਲ ਭਜਾ ਕੇ ਕੱਢਦੀ ਆ ਕੋਲ ਤੋਂ। ਵਾਹ ਜੀ ਵਾਹ। ਇੱਕ ਨਾ ਬਾਬੇ ਉਹ ਦਿਲ ਦੇ ਵਿੱਚ ਗੱਲ ਸੀਗੀ ਜਿਹੜੀ ਕਿ ਮੈਂ ਬਹੁਤ ਚਿਰ ਤੋਂ ਕਰਨ ਨੂੰ ਫਿਰਦਾ ਸੀਗਾ। ਮੇਰੀਆਂ ਦੋ ਤਿੰਨ ਵੀਡੀਓ ਵਾਇਰਲ ਹੋਈਆਂ ਹਨਾ, ਬਾਰਡਰ ਕ੍ਰਾਸਿੰਗ ਵਾਲੀਆਂ ਹੋਈਆਂ ਜ਼ਿਆਦਾਤਰ, ਇੱਕ ਦੋ ਕੁ ਦੂਈ ਵੀ ਹੋਈ ਸੀਗੀ। ਤੇ ਉਹਦੇ ਤੇ ਮੈਂ ਕਮੈਂਟ ਪੜ੍ਹ ਰਿਹਾ ਸੀ, ਯਾਰ ਆਪਣੇ ਲੋਕਾਂ ਦੇ ਦਿਲਾਂ ਵਿੱਚ ਕਿੰਨੀ ਨੈਗੇਟਿਵਿਟੀ ਫੈਲੀ ਹੋਈ ਆ ਨਾ, ਪਤਾ ਨਹੀਂ ਵੀ ਕੀ ਕਰੀ ਜਾਂਦੇ ਆ। ਮੇਰਾ ਕਦੇ ਐਵੇਂ ਦਿਲ ਨਹੀਂ ਕਰਦਾ ਯਾਰ ਕਿਸੇ ਦੀ ਪੋਸਟ ਤੇ ਜਾ ਕੇ ਕਮੈਂਟ ਕਰਾਂ ਵੀ ਉਹੀ ਲੱਤਾਂ ਖਿੱਚਣ ਵਾਲਾ ਜਾਂ ਵਟਐਵਰ, ਵੀ ਕੁਝ ਵੀ ਬੋਲੀ ਜਾਣਗੇ। ਹੁਣ ਯਾਰ ਇੱਕ ਕੱਲੇ ਇੱਕ ਮੈਂ ਸੋਚਦਾ ਸੀ, ਮੈਂ ਕਿਹਾ ਯਾਰ ਪੂਰੇ ਹਫਤੇ ਬਾਅਦ ਨਾ ਬਲੌਗ ਐਡਿਟ ਕਰਨਾ ਬਹੁਤ ਟਾਈਮ ਲੱਗ ਜਾਂਦਾ ਸੀ। ਮੈਂ ਕਿਹਾ ਚੱਲ ਡੇਲੀ ਦੀ ਡੇਲੀ ਪਾ ਦਿਆ ਕਰੂੰਗੇ, ਤੇ ਮੈਂ ਵੀ ਵੀਡੀਓ ਹੀ ਪਾਉਣ ਲੱਗ ਗਿਆ ਹਨਾ, ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਕੰਮ ਕਰਕੇ। ਤੇ ਕੱਲ ਮੈਂ ਵੀਡੀਓ ਪਾਈ ਹਨਾ ਡੇ 1 ਦੀ, ਤੇ ਉਹਦੇ 'ਚ ਹੀ ਇੱਕ ਬਾਈ ਦਾ ਹੈਗਾ ਤਾਂ ਚਲੋ ਛੋਟਾ ਭਰਾ ਹੀ ਆ ਹਨਾ, BC line 'ਚ ਕੰਮ ਕਰਦਾ, ਸੁਖਮਨ 99 ਉਹਦੀ ID ਆ ਹਨਾ। ਤੇ ਬਾਈ ਕਮੈਂਟ ਕਰਨ ਲੱਗਿਆ, ਕਹਿੰਦਾ ਚਲਾਉਣੀਆਂ ਵੈਨਾਂ ਫੀਲਿੰਗਾਂ ਫੱਟੇ ਵਾਲੀਆਂ ਲੈਣੀਆਂ। ਉਹ ਭਰਾਵਾ ਟਰੱਕ ਹੈ ਤੇ ਰਿਸਪੈਕਟ ਕਰਿਆ ਕਰੋ ਯਾਰ ਹਰੇਕ ਚੀਜ਼ ਦੀ, ਇਹਨੂੰ ਵੀ ਨਾ ਤੁਸੀਂ ਕੰਪੀਟੀਸ਼ਨ 'ਚ ਲੈ ਜਾਇਆ ਕਰੋ। ਮੈਂ ਬਾਬੇ ਆਪਣੇ ਫਨ ਲਈ ਕਰਦਾ, ਮੈਨੂੰ ਵਧੀਆ ਲੱਗਦਾ ਵੀ ਯਾਰ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਾਂ ਇਦਾਂ ਦੇ ਉਹਦੇ ਵਿੱਚ। ਮੇਰਾ ਕਿਸੇ ਨੂੰ ਕਿਸੇ ਦੇ ਨਿੰਦਣ ਦਾ ਜਮਾਂ ਮੂਡ ਨਹੀਂ ਹੁੰਦਾ। ਤੁਸੀਂ ਐਵੇਂ ਦੇ ਕਮੈਂਟ ਨਾ ਹੀ ਕਰਿਆ ਕਰੋ, ਨਾ ਕਿਸੇ ਨੂੰ ਤੁਹਾਡੇ ਇਹ ਓਪੀਨੀਅਨ ਦੀ ਲੋੜ ਹੁੰਦੀ ਹੈ। ਸੋ ਰੱਬ ਚੜ੍ਹਦੀ ਕਲਾ 'ਚ ਰੱਖੇ ਵੀਰ ਨੂੰ, ਤੇ ਮੇਰਾ ਭਰਾ ਬਣ ਕੇ ਕਦੋਂ ਕਿਸੇ ਦੀ ਵੀ ਪੋਸਟ ਤੇ ਤੁਸੀਂ ਕਮੈਂਟ ਕਰਨ ਲੱਗੇ ਨਾ, ਪਹਿਲਾਂ ਇੱਕ ਵਾਰੀ ਸੋਚ ਲਿਆ ਕਰੋ ਵੀ ਯਾਰ ਸਾਹਮਣੇ ਵਾਲੇ ਤੇ ਜਿਹਨੂੰ ਤੁਸੀਂ ਜਾਣਦੇ ਨਹੀਂ ਹਨਾ, ਉਹ 'ਤੇ ਕਿਆ ਇੰਪ੍ਰੈਸ਼ਨ ਪਊਗਾ ਜਾਂ ਵੀ ਉਹ ਕਿੱਦਾਂ ਇਹ ਗੱਲ ਨੂੰ ਲਿਆ ਸਕਦਾ। ਮੈਂ ਚਲੋ ਹਾਸੀ ਮਜ਼ਾਕ 'ਚ ਟਾਲਤੀ, ਮੈਂ ਕਿਹਾ ਵੀ ਫੀਲਿੰਗਾਂ ਲੈ ਲੈਣੀਆਂ ਚਾਹੀਦੀਆਂ, ਕਿਹੜਾ ਬਿੱਲ ਆਉਂਦਾ, ਬਟ ਇੱਦਾਂ ਕਰਨਾ ਨਹੀਂ ਚਾਹੀਦਾ ਬਾਬੇ। ਸਪੈਸ਼ਲੀ ਯਾਰ ਤੁਸੀਂ ਟਰੱਕਰ ਆ ਬਾਬੇ, ਟਰੱਕਰ ਚਾਹੇ ਕੋਈ ਵੀ ਹੈ ਯਾਰ, ਚਾਹੇ ਸਿਟੀ ਵਰਕ ਕਰਦਾ, ਚਾਹੇ ਕੋਈ ਸਟ੍ਰੇਟ ਟਰੱਕ ਚਲਾਉਂਦਾ, ਬੈਠੇ ਤਾਂ ਤੁਸੀਂ ਡੇਂਜਰ 'ਚ ਤਾਂ ਹੈਗੇ ਆ ਨਾ ਤੁਸੀਂ ਆਲਵੇਜ਼। ਹਾਂ, ਤੁਸੀਂ ਐਫਰਟ ਤੁਸੀਂ ਐਕਸਟਰਾ ਕਰਦੇ ਆ ਬਾਬੇ, ਤੁਹਾਨੂੰ ਉਹਦਾ ਪੇ ਐਕਸਟਰਾ ਹੁੰਦਾ, ਵਧੀਆ ਗੱਲ ਆ, ਤੁਸੀਂ ਵੱਧ ਕਮਾਓ, ਜੁਗ ਜੁਗ ਜੀਓ ਯਾਰ, ਪਰ ਐਵੇਂ ਕਿਸੇ ਦੇ ਕੰਮ ਨੂੰ ਨਿੰਦਿਆ ਨਾ ਕਰੋ। ਸੋ ਗਲਤੀ ਫਲਤੀ ਮਾਫ ਕਰੀ ਮੇਰਾ ਵੀਰ, ਪਰ ਇਦਾਂ ਦੇ ਕਮੈਂਟ ਨਾ ਹੀ ਕਰਿਆ ਕਰੋ। ਸੋ ਵਧੀਆ, let's go ਫਿਰ ਬਾਬਿਓ, ਚਲੋ। ਜਿਹੜੀ ਸਕੇਲ ਦੀ ਮੈਂ ਗੱਲ ਕਰਦਾ ਸੀਗਾ, ਇੱਥੇ ਨਾ ਮੋਸਟਲੀ ਇਹ ਐਰੀਜ਼ੋਨਾ 'ਚ ਐਂਟਰ ਹੋਣ ਤੇ ਪਹਿਲਾਂ ਵਾਲੀ ਸਕੇਲ ਹੈ ਇੱਥੇ। ਉਹ ਦੇਖੋ ਹਲੇ ਵੀ ਇਨਸਪੈਕਸ਼ਨ ਹੋਣ ਲੱਗੀ ਹੋਈ ਹੈ। ਤੇ ਇੱਥੇ ਮੈਂ ਬਹੁਤ ਮਿੱਤਰ ਪਿਆਰੇ ਇਹੋ ਜਿਹੇ ਹੈਗੇ ਆ ਨਾ, ਜਿਨ੍ਹਾਂ ਨੇ ਐਕਸਪੀਰੀਅੰਸ ਸ਼ੇਅਰ ਕਰਿਆ ਸੀਗਾ ਵੀ ਇੱਥੇ ਬਾਬੇ ਥੋੜਾ ਜਿਹਾ ਬਚਾਓ ਕਰਕੇ ਆਇਆ ਕਰੋ, ਆਪਦਾ ਪੱਕਾ ਬਾਕਾ ਉੱਪਰ ਥੱਲੇ ਵਾਲਾ ਸਿਸਟਮ ਕਰਕੇ ਰੱਖਿਆ ਕਰੋ। ਰੀਜ਼ਨ ਕਾਹਤੇ ਆ ਵੀ ਤੁਸੀਂ ਇੱਥੇ ਕਈ ਵਾਰੀ ਵੀ ਬੰਦਾ ਬਾਹਰ ਦੀ ਬਾਹਰ ਨਿਕਲ ਜਾਂਦਾ ਨਾ, ਉਵੇਂ ਵੀ ਨਹੀਂ ਹੁੰਦਾ ਹੈਗਾ। ਉਹ ਦੇਖੋ, ਉਹ ਸਾਹਮਣੇ ਖੜੀ ਆ ਹੁਣ ਗੱਡੀ, ਉਹ ਗੱਡੀ ਖੜੀ ਹੋਈ ਸੀ ਗੱਲ ਕਰਕੇ ਆ ਵੀ ਜੇ ਕੋਈ ਮਿਸ ਕਰਦਾ ਨਾ ਤਾਂ ਚੱਕ ਲਓ ਬਸ ਉਹਨੂੰ। ਇਹ ਇੱਥੇ ਟਰੈਪ ਲੱਗਿਆ ਵਾ ਹੁੰਦਾ ਫਿਰ ਉਹਨਾਂ ਦਾ ਚੰਗਾ ਹੀ। ਜਿਵੇਂ ਕੱਲ ਡੇ 2 ਦੇ ਵਿੱਚ ਦੇਖਿਆ ਸੀ ਨਾ ਵੀ ਉਹ ਸਕੇਲ ਓਪਨ ਕਰਕੇ ਛੱਡ ਕੇ ਗਿਆ ਵਾ ਸੀਗਾ, ਖੜਾ ਤਾਂ ਬਾਹਰ ਸੀ ਉਹ, ਕੋਈ ਸਕਿੱਪ ਕਰ ਗਿਆ ਤੇ ਜਾਂਦੀ ਸਾਰੇ ਡੱਕ ਲਿਆ ਉਹਨੇ ਫਿਰ, ਪਰ ਸ਼ਗਨ ਵੀ ਤਕੜਾ ਪਾਇਆ ਹੋਣਾ ਫਿਰ। So let's go. ਇੱਥੇ ਆ ਕੇ ਨਾ ਡਰਾਈਵਰੀ ਦਾ ਪਤਾ ਲੱਗਦਾ ਬਾਬੇ, ਜਦੋਂ ਕਰਬਾਂ ਦੇ ਪੈਰਲਲ ਟਰੱਕ ਚੱਲਦੇ ਹੋਣ ਨਾ, ਔਰ ਬਰਾਬਰ ਐਨ ਪੈਰਲਲੀ ਕਰਬ ਦੇ ਨਾਲ ਨਾਲ ਮੋੜਨਾ ਪਵੇ, ਫੇਰ ਪਤਾ ਲੱਗਦਾ ਐਕਸਪੀਰੀਅੰਸ ਕਿੰਨਾ ਕੁ ਬੋਲਦਾ ਮੁੰਡਿਆਂ 'ਚ। ਕਰਬ ਤੇ ਕਰਬ ਚੜੀ ਆਉਂਦੀ ਆ ਕਹਿੰਦੇ, ਕਰ ਗੱਲ।
ਨਹੀਂ ਪਤੰਦਰ ਹੌਲੀ ਕਰ। ਹਾਂ ਵੀਰੇ, ਇੰਚ ਵੀ ਇੱਧਰ ਆ ਗਿਆ ਨਾ, ਉਹ ਤੇ ਆ ਕੇ ਥੁੱਕਦੀ ਜੇ ਲਾਈਨ ਨੂੰ ਟੱਚ ਵੀ ਕਰ ਗਿਆ। ਵਾਹ ਜੀ ਵਾਹ, ਪਹਾੜਾਂ ਦੀ ਹਿੱਕਾਂ ਚ ਨੂੰ ਹਾਈਵੇ ਕੱਢੇ ਹੋਏ ਆ ਕਹਿੰਦੇ ਇੱਥੇ। ਵਾਹਿਗੁਰੂ। ਬਾਬੇ ਉਹ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਮੰਦੀ ਦਾ ਸੀਜ਼ਨ ਚੱਲ ਰਿਹਾ ਪਿਛਲੇ 3-4 ਸਾਲਾਂ ਤੋਂ, ਉੱਥੇ ਤੁਹਾਡੀਆਂ ਵੀ ਕੰਪਨੀਆਂ ਤੁਹਾਨੂੰ ਐਵੇਂ ਸੁਜੈਸਟ ਕਰਦੀਆਂ। ਮੈਂ ਦੋ ਕੰਪਨੀਆਂ 'ਚ ਕੰਮ ਕੀਤਾ, ਲੋਬਲੋ ਤੇ DNG 'ਚ, ਹਨਾ, ਦੋਨਾਂ ਦੀਆਂ ਹੀ ਪਾਲਿਸੀਆਂ ਸੀਗੀਆਂ ਇਹ ਵੀ ਕੈਲੀਫੋਰਨੀਆ ਜਾਣ ਤੋਂ ਪਹਿਲਾਂ ਤੁਸੀਂ ਫਿਊਲਿੰਗ ਕਰਾ ਕੇ ਜਾਣੀ ਆ ਟਰੱਕ ਦੀ, ਕਿਉਂਕਿ ਕੈਲੀਫੋਰਨੀਆ ਮਹਿੰਗਾ ਬਾਬੇ ਬਹੁਤ ਜ਼ਿਆਦਾ। ਇੱਥੇ ਜਿਹੜਾ ਡੀਜ਼ਲ ਦਾ ਰੇਟ ਲੱਗਿਆ ਵਾ 4.10 ਨੂੰ ਲੱਗਿਆ ਵਾ ਹਨਾ ਗੈਲਨ ਦਾ, ਤੇ ਉਹੀ ਇਹਨਾਂ ਨੂੰ ਡਿਸਕਾਊਂਟ ਪਾ ਕੇ 3, 3.5 ਡਾਲਰ ਨੂੰ ਪੈਣੀ ਆ USD। ਇਹ ਅੱਜ ਤੋਂ ਬਾਬੇ 15-20 ਸਾਲ ਪਹਿਲਾਂ ਵੀ ਐਵੇਂ ਹੀ ਹੁੰਦਾ ਸੀ ਵੀ ਯਾਰ ਇੱਥੋਂ ਤੇਲ ਨਹੀਂ ਭਰਾਉਣਾ ਜਾਂ ਉੱਥੋਂ ਤੇਲ ਭਰਾਉਣਾ ਹਨਾ। ਚਲੋ ਭਰਾਉਂਦੇ ਹਾਂ ਤੇਲ। ਮੌਸਮ ਬੜਾ ਘੈਂਟ ਹੋਇਆ ਵਾ ਬਾਬੇ।
ਬਾਈ ਲੱਖ ਮਾੜੇ ਦਿਨ ਆ ਜਾਣ, ਪਰ ਆਲੇ ਦਿਨ ਨਾ ਆਉਣ ਕਿਸੇ ਤੇ ਵੀ। ਵਿਚਾਰੇ ਦਾ ਟਰੱਕ ਕਿੱਥੇ ਖਰਾਬ ਹੋਇਆ। ਓਹੋ ਬਾਬੇ, ਉਹ ਗਲਤ ਪਾ ਲਿਆ ਟਰੱਕ ਆਪਾਂ ਨੇ। ਚਲੋ, ਇੱਥੇ ਤੁਹਾਨੂੰ ਐਟਮਾਂ ਬਹੁਤ ਟੱਕਰਨਗੀਆਂ, ਹੈਵੀ ਡਰਾਈਵਰ ਟੱਕਰਨਗੇ ਰਾਸਤੇ ਦੇ ਵਿੱਚ। ਜੇ ਨਾ ਬਾਬੇ ਉਹ ਇੱਥੇ ਸਟੱਕ ਟੱਕਰ ਜਾਵੇ ਨਾ ਜੇ ਤੁਹਾਨੂੰ, 2-2.5 ਘੰਟੇ ਪੱਕੇ ਲੱਗ ਜਾਂਦੇ ਆ ਉਰੇ। ਬਾਬੇ ਬ੍ਰੇਕਾਂ ਲੱਗ ਗਈਆਂ, ਬ੍ਰੇਕਾਂ ਲੱਗ ਗਈਆਂ, ਐਂ ਚੱਕਰ ਪੈਂਦਾ। ਲਓ ਫੇ ਬਾਬਿਓ, welcome to California after so long time, ਕਿਉਂਕਿ 1.5 ਕੁ ਮਹੀਨਾ ਮੈਂ ਇੰਡੀਆ ਲਾਇਆ, ਉਹਦੇ ਬਾਅਦ 'ਚ ਦੋ ਟ੍ਰਿਪ ਟੈਕਸਸ ਦੇ, ਸੋ ਆਲਮੋਸਟ 2-2.5 ਮਹੀਨੇ ਹੋ ਗਏ ਆਪਾਂ ਨੂੰ। ਤੇ ਇੱਥੋਂ ਬਾਬਿਓ ਜਿਹੜਾ ਮੈਨੂੰ ਬਹੁਤ ਜ਼ਿਆਦਾ ਫਰਸਟ੍ਰੇਸ਼ਨ ਵਾਲਾ ਲੱਗਦਾ, ਉਹ ਹੈਗਾ ਆ 55 ਦਾ ਜ਼ੋਨ। ਇੱਥੋਂ 55 ਦਾ ਸ਼ੁਰੂ ਹੋ ਜਾਂਦਾ। ਦੇਖੋ ਹੁਣ ਇੱਥੇ ਜਨਤਾ, ਕਈ ਮੇਰੇ ਨਾਲ ਦੇ 62 ਤੇ ਵੀ ਚਲਾਉਂਦੇ ਆ ਹਨਾ, ਪਰ ਮੇਰਾ ਹੁੰਦਾ ਵੀ ਮੈਂ 58, 59 ਬਸ 5 ਵਾਲੀ ਲਾਈਨ ਦੇ ਵਿੱਚ ਹੀ ਰਹਾਂ, ਵੱਧ ਨਾ ਚਲਾਵਾਂ, ਕਿਉਂਕਿ ਇੱਥੇ ਮਾਮੇ ਖੜੇ ਹੁੰਦੇ ਆ, ਮਾਮੇ ਸ਼ਗਨ ਪਾ ਜਾਂਦੇ ਆ। ਮੈਨੂੰ 2.5 ਸਾਲ ਪਹਿਲਾਂ ਮਿਲ ਲਿਆ ਸ਼ਗਨ, ਕਿ ਸਪੀਡਿੰਗ ਕਰਕੇ ਨਹੀਂ ਸੀ ਮਿਲਿਆ, ਉਹ ਮਿਡਲ ਲੇਨ ਵਾਲਾ ਕਰਕੇ ਮਿਲਿਆ ਸੀ ਮੈਨੂੰ। ਅੱਜ ਤੱਕ ਕੋਈ ਮੇਜਰ ਟਿਕਟ ਨਹੀਂ ਮਿਲੀ ਹੈਗੀ। ਟਿਕਟ ਮਿਲੀ ਆਹੀ ਵੀ ਲਾਈਨ ਗੱਭੇ ਵਾਲੀ ਲਾਈਨ 'ਚ ਚੱਲਦੇ ਆ ਜਾਂ ਇਹ ਉਹ ਫਲਾਣਾ ਢਮਕਾਣਾ, ਫॉर that reason. ਇੱਥੇ ਤੇ ਬੋਰਿੰਗ ਰਸਤਾ ਸ਼ੁਰੂ ਹੋ ਜਾਂਦਾ, ਜਿਹੜਾ ਪੂਰਾ ਰਾਸਤਾ ਰਜੈਨਾ ਤੋਂ ਲੈ ਕੇ ਬਾਬੇ ਉਰੇ ਤੱਕ ਦਾ ਵੀ ਇੰਨਾ ਕੁ ਵਧੀਆ ਨਿਕਲਦਾ, ਕਿਉਂਕਿ ਕਿਤੇ ਸਪੀਡ ਜ਼ੋਨ ਘੱਟ ਨਹੀਂ ਹੁੰਦੇ ਹੈਗੇ ਹਨਾ। ਇੱਥੇ ਸਾਲਾ ਸਪੀਡ ਘੱਟ ਹੋਣ ਕਰਕੇ ਨਾ ਐਂ ਲੱਗਿਆ ਰਹਿੰਦਾ ਯਾਰ ਕਦ ਪਹੁੰਚਾਂਗੇ, ਕਦ ਪਹੁੰਚਾਂਗੇ। ਇਸ ਤੋਂ ਇਲਾਵਾ ਜਿਹੜੀ ਫਰਸਟ੍ਰੇਸ਼ਨ ਵਾਲੀ ਚੀਜ਼ ਇੱਕ ਹੋਰ ਆ, ਉਹ ਹੈਗਾ LA ਦਾ ਟ੍ਰੈਫਿਕ।
ਹਲੇ ਤਾਂ ਚਲੋ ਰਾਸਤਾ ਠੀਕ ਦਿਖਾ ਰਿਹਾ, ਬਟ ਕਈ ਵਾਰੀ ਹੋ ਜਾਂਦਾ ਹੁੰਦਾ ਹਨਾ। ਉਸ ਤੋਂ ਵੀ ਜ਼ਿਆਦਾ ਤਕੜਾ ਫਰਸਟ੍ਰੇਸ਼ਨ ਵਾਲਾ ਲੱਗਦਾ ਮੈਨੂੰ ਇੱਥੇ ਦੀ ਟਰੱਕ ਸਟਾਪ ਜਾਂ ਪਾਰਕਿੰਗ ਦੀ ਦਿੱਕਤ। ਇਹ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੇਸ ਕਰਨੀ ਪੈ ਸਕਦੀ ਆ, ਜਾਂ ਬਹੁਤ ਵੱਡੇ ਲੈਵਲ ਤੇ ਆਪਾਂ ਫੀਲ ਕਰਦੇ ਆ ਵੀ ਯਾਰ ਉਰੇ ਉਹ ਹੈ ਹੀ ਨਹੀਂ, ਪਾਰਕਿੰਗ ਹੈ ਹੀ ਨਹੀਂ ਹੈ ਨਾ ਟਰੱਕਾਂ ਖਾਤਰ। ਹੁਣ ਜਿਹੜੇ ਬੰਦੇ ਬਾਬੇ ਉਹ ਦੇਖ ਲਓ ਰਜਾਇਨਾ ਤੋਂ ਚੱਲ ਕੇ ਆਏ ਆ ਯਾਰ, ਜਾਂ ਟੋਰਾਂਟੋ ਤੋਂ ਚੱਲ ਕੇ ਆ ਰਹੇ ਆ, ਉਹਨਾਂ ਨੂੰ ਲੋਕੇਸ਼ਨ ਤੇ ਹੀ ਟਰੱਕ ਖੜਾਉਣ ਦੀ ਜਗ੍ਹਾ ਨਹੀਂ ਮਿਲਦੀ ਹੈਗੀ, ਜਾਂ ਤੁਹਾਨੂੰ ਪ੍ਰੋਪਰ ਇੱਥੇ ਪਾਰਕਿੰਗਾਂ ਮਿਲਦੀਆਂ ਹੈ ਨਹੀਂ। ਇਹਦਾ ਵੀ ਬਸ ਕੈਨੇਡਾ ਵਾਲਾ ਹੀ ਹਾਲ ਆ ਕੈਲੀਫੋਰਨੀਆ ਦਾ ਵੀ, ਵੀ ਸਾਲਾ ਇੰਨਾ ਪੈਸਾ, ਇੰਨੀ ਤਗੜੀ GDP ਆ ਤੁਹਾਡੀ, ਤੁਸੀਂ ਟਰੱਕਾਂ ਵਾਲਿਆਂ ਖਾਤਰ ਸਾਲੇ ਉਹ ਤਾਂ ਬਣਾ ਦਿਓ ਟਰੱਕ ਸਟਾਪ ਜਾਂ ਪਾਰਕਿੰਗ ਆ। ਚਲੋ ਹੁਣ ਇੱਕ ਸਕੇਲ ਆਉਣੀ ਆ, ਉਹ ਸਕੇਲ ਕ੍ਰਾਸ ਕਰਕੇ ਫਿਰ ਚੱਲਦੇ ਆ ਅੱਗੇ। ਲੈਂਟਿਲਸ ਮੈਨੂੰ ਤਾਂ ਲੱਗਦਾ ਜਿਹੜੇ ਇੱਥੇ ਵੀ ਬੰਦੇ ਆ ਬੂਥ 'ਚ ਖੜਾਏ ਪਏ ਹੁੰਦੇ, ਇਹ ਵੀ ਬਸ ਠੇਕੇ ਦੇ ਹੀ ਹੋਣਗੇ। ਕੀ ਲੱਗਦਾ ਬਾਬੇ ਉਹ ਮਿਲ ਜੂ ਬਾਈਪਾਸ? ਕੈਲੀਫੋਰਨੀਆ ਵਾਲੇ ਘੱਟੇ ਦਿੰਨੇ ਆ ਬਾਈਪਾਸ। ਬਾਈਪਾਸ ਮਿਲ ਗਿਆ ਬਾਬੇ, ਉਹ ਹੁਣ ਨਹੀਂ ਦਬਦੇ, ਹੁਣ ਨਹੀਂ ਦਬਦੇ ਕਹਿੰਦੇ, ਜਾਣਗੇ 30 MPH ਤੇ। CHP CHP। ਬਾਬੇ ਉਹ ਜਿਹੜੇ ਹਿਸਾਬ ਨਾਲ ਰੋਸ਼ਨੀ ਸਿੱਧੀ ਅੱਖਾਂ 'ਚ ਪੈਂਦੀ ਆ ਨਾ, ਐਨਕਾਂ ਨਾ ਹੋਣੇ ਤਾਂ ਨਾ ਕਰ ਦੇਵੇ, ਦਿਖਣੇ ਨਾ ਦਵੇ ਕੁਛ। ਆ ਵੀ ਸਾਲਾ ਥੱਲੇ ਕਰਦੇ ਆ, ਆ ਵੀ ਨਹੀਂ ਕੁਛ ਹੁੰਦਾ ਹੈਗਾ, ਫਿਰ ਅੱਗੇ ਨਹੀਂ ਦਿਖਦਾ ਕੁਛ। ਵੈਸਟ ਕੋਸਟ ਨੂੰ ਚੱਲਦੇ ਆ ਨਾ ਜਦੋਂ, ਆਹ ਚੱਕਰ ਪੈਂਦਾ ਹੀ ਪੈਂਦਾ। ਬਾਬੇ ਸੱਚ ਰਾਤ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਸਾਲਟ ਲੇਕ ਆ ਜਿਹੜਾ ਸ਼ਹਿਰ, ਉਹ ਵੀ ਚੋਰਾਂ ਦਾ ਗੜ੍ਹ ਆ। ਇੱਕ ਚੋਰਾਂ ਦਾ ਗੜ੍ਹ ਬਹੁਤ ਮਸ਼ਹੂਰ ਆ, ਉਹ ਕੈਲੀਫੋਰਨੀਆ 'ਚ ਪੈਂਦਾ ਤੇ 15 ਦੇ ਪੈਂਦਾ, ਨਾਲ ਉਹਦੇ ਸਾਰੇ ਪੰਪ ਨੇ। ਉੱਥੇ TA ਵੀ ਹੈਗਾ, ਉੱਥੇ ਲਵ ਵੀ ਹੈਗਾ, ਉੱਥੇ ਪਾਇਲਟ ਵੀ ਹੈ, ਉੱਥੇ ਫਲਾਈਂਗ ਜੇ ਵੀ ਹੈ। ਦੱਸੋ ਕਿਹੜਾ ਏਰੀਆ ਜਿਹੜਾ ਚੋਰਾਂ ਦਾ ਗੜ੍ਹ ਵੱਜਦਾ ਅਮਰੀਕਾ 'ਚ 15 ਦੇ?
ਮੈਨੂੰ ਲੱਗਦਾ ਬਾਬੇ ਉਹ ਆਪਾਂ ਪੰਗਾ ਲੈ ਲਿਆ ਅੱਜ। ਤੁਸੀਂ ਜੇ ਇੱਕ ਚੀਜ਼ ਨੋਟ ਕੀਤੀ ਹੋਣੀ ਵੀ ਆਪਣੇ ਪਾਸ ਗਾਰਮਿਨ ਦਾ ਮੈਪ ਨਹੀਂ ਹੈਗਾ। ਉਹਦਾ ਰੀਜ਼ਨ ਹੈ ਵੀ ਗਾਰਮਿਨ ਦਾ ਮੈਪ ਆਪਣਾ ਖਰਾਬ ਹੋ ਗਿਆ, ਉਹਦੀ ਸਕਰੀਨ ਫੁੱਟ ਗਈ। ਸੱਚ ਜਾਣਿਓ, ਆਹ ਟਰੱਕ ਵਾਲੇ ਨੂੰ ਦੇਖ ਕੇ ਇੰਨਾ ਕੁ ਮਨ ਨੂੰ ਸਕੂਨ ਮਿਲਿਆ ਵੀ ਹਾਂ, ਆਪਾਂ ਸਹੀ ਪਾਸੇ ਹੀ ਆ। ਸਿਰਾ ਲੱਗ ਗਿਆ। ਕਹਿੰਦੇ ਬਿਨਾਂ ਗਾਰਮਿਨ ਦੇ ਮੈਪ ਤੇ ਆਪਾਂ ਪਹੁੰਚ ਚੱਲੇ ਆ ਲੋਕੇਸ਼ਨ ਤੇ, ਉਹ ਵੀ LA ਦੇ ਵਿੱਚ। ਓਕੇ, ਵਾਹ ਜੀ ਵਾਹ। ਉਹ ਦੇਖੋ ਤੁਸੀਂ ਟਰੱਕ ਡਰਾਈਵਰ ਉਧਰ ਬਾਬਿਓ, ਜਨਤਾ ਸਿਰਾ ਹੀ ਕਰਾਉਂਦੀ ਆ। ਇਹਨਾਂ ਨੂੰ ਕਹਿੰਦੇ ਆ ਤਰਨਾਟ ਡਰਾਈਵਰ, ਔਖਾ ਲੋਕਾਂ ਦਾ। ਇੱਕ ਦੋ ਕੁ ਮਨ ਦੇ ਵਿੱਚ ਖਿਆਲ ਸੀਗਾ ਵੀ ਜਿਹੜਾ ਚਲੋ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਲਿਆ ਜਾਵੇ। ਉਹ ਇਹ ਆ ਕਿ ਅੱਜ ਆਪਾਂ ਨੇ ਸਟਰੀਟ ਦੇ ਉੱਤੇ ਹੀ ਪਾਰਕ ਲਾਇਆ ਹੋਇਆ ਟਰੱਕ। ਤਿੰਨ ਚਾਰ ਕੁ ਪੁਆਇੰਟ ਨੇ ਜਿਹੜੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੰਦੇ ਨੇ। ਉਹ ਪਹਿਲਾ ਪੁਆਇੰਟ ਹੈਗਾ ਵੀ ਸੇਫਟੀ ਕੰਸਰਨ। ਜਦੋਂ ਇੱਦਾਂ ਆਪਾਂ ਨੇ ਸਟਰੀਟ 'ਤੇ ਹੀ ਟਰੱਕ ਪਾਰਕ ਲਾਇਆ ਵਾ ਹੋਵੇ ਨਾ, ਔਰ ਦੁਨੀਆ ਦੇ ਸਭ ਤੋਂ ਬਿਜ਼ੀਐਸਟ ਸ਼ਹਿਰ ਦੇ ਵਿੱਚੋਂ, ਜਾਂ ਕਹਿ ਲਈਏ ਵੀ ਜਿਹੜੇ ਕੈਲੀਫੋਰਨੀਆ ਦਾ ਸਭ ਤੋਂ ਵੱਡਾ ਸ਼ਹਿਰ ਹੈ LA ਹੈ ਨਾ, ਉੱਥੇ ਥੋੜ੍ਹਾ ਜਿਹਾ ਫਿਰ ਦਿਮਾਗ ਦੇ ਵਿੱਚ ਉਹ ਰਹਿੰਦਾ ਹੀ ਆ, ਬੈਕ ਆਫ the mind ਚੱਲੀ ਜਾਂਦਾ ਹੁੰਦਾ ਵੀ ਯਾਰ ਪਤਾ ਨਹੀਂ ਕੀ ਹੋਊ ਕੀ ਨਹੀਂ ਹੈ ਨਾ ਓਵਰਨਾਈਟ। ਅਤੇ ਦੂਜਾ ਮੈਂ ਇੱਥੇ ਪੁਲਿਸ ਵਾਲੇ ਵੀ ਦੇਖ ਲਏ। ਚਲੋ ਉਹਦਾ ਇੱਕ ਪੋਜ਼ੀਟਿਵ ਪਰਸਪੈਕਟਿਵ ਦੇ ਜਾਂ ਇੱਕ ਪੋਜ਼ੀਟਿਵ ਵਿਊ ਨਾਲ ਹੀ ਦੇਖ ਸਕਦੇ ਹਾਂ ਆਪਾਂ ਵੀ ਵਧੀਆ ਗੱਲ ਆ ਵੀ ਜੇ ਪੁਲਿਸ ਦਾ ਉਰੇ ਆਉਣਾ ਜਾਣਾ ਹੈਗਾ ਹੈ ਨਾ, ਤਾਂ ਕੋਈ ਹੋਰ ਛੇੜਖਾਨੀ ਨਹੀਂ ਕਰ ਸਕਦਾ। ਪਰੰਤੂ ਮੈਂ ਉਰੇ ਡਰੱਗੀ ਵੀ ਦੇਖੇ ਆ ਨਾ, ਜਿਹੜੇ ਜ਼ੋਂਬੀਜ਼ ਬਣ ਕੇ ਫਿਰਦੇ ਹੁੰਦੇ ਆ ਉਰੇ। ਅਤੇ ਨੰਬਰ 3 ਬਾਬਿਓ, ਜਦੋਂ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਡਰਾਈਵਰ ਹੁੰਦਾ ਤਾਂ ਉਹਦੀ ਮੋਸਟਲੀ ਨੀਂਦ ਨਾਲ ਕੰਪਰੋਮਾਈਜ਼ ਕਰਨਾ ਪੈਂਦਾ ਉਹਨੂੰ, ਪਤਾ ਨਹੀਂ ਹੁੰਦਾ ਹੈ ਨਾ, ਜਾਂ ਆਪਾਂ ਕਹਿ ਲਈਏ ਵੀ ਸਾਰੀ ਰਾਤ ਉਹਦਾ ਮਾਇੰਡ 'ਚ ਉਹੀ ਚੱਲੀ ਜਾਂਦਾ ਵੀ ਪਤਾ ਨਹੀਂ ਕੀ ਹੋਊ ਕੀ ਨਹੀਂ ਹੈ ਨਾ। ਸੋ ਇੱਦਾਂ ਦੀਆਂ ਮੁਸ਼ਕਿਲ ਘੜੀਆਂ 'ਚੋਂ ਹੀ ਆਪਾਂ ਨਿਕਲਦੇ ਹਾਂ। ਸੋ ਆਲਵੇਜ਼ ਪੋਜ਼ੀਟਿਵ ਰਿਹਾ ਕਰੋ ਅਤੇ ਜਿੰਨੇ ਵੀ ਵੀਰ ਇਹ ਚੀਜ਼ 'ਚ ਨੂੰ ਲੰਘਦੇ ਨੇ ਹੈ ਨਾ, ਉਹਨਾਂ ਨੂੰ ਸਾਰਿਆਂ ਨੂੰ ਹੈਟਸ ਔਫ ਆ। ਮੈਂ ਅੱਜ ਪੰਗਾ ਲੈ ਲਿਆ, ਬਟ ਮੈਂ ਅੱਗੇ ਤੇ ਪੰਗਾ ਨਹੀਂ ਲੈਂਦਾ ਐਵੇਂ ਸਟਰੀਟ 'ਤੇ ਖੜ੍ਹਾਉਣ ਦਾ। ਆਪਾਂ ਸਵੇਰੇ ਹੀ ਲੇਟ ਆ ਜਾਂਗੇ। ਮੈਨੂੰ ਐਂ ਸੀ ਵੀ ਉੱਥੇ ਪਾਰਕਿੰਗ ਹੈ ਨਹੀਂ ਸੀ, LA ਦੇ ਵਿੱਚ ਪਾਰਕਿੰਗ ਦੀ ਪ੍ਰੋਬਲਮ ਰਹਿੰਦੀ ਓ ਰਹਿੰਦੀ ਆ ਬਾਬਿਓ। ਸੋ ਦੇਖ ਲਓ ਬਾਬਿਓ, ਐਂ ਸੱਪਾਂ ਦੀਆਂ ਸਿਰੀਆਂ 'ਤੇ ਨੋਟ ਚੱਕ ਹੁੰਦੇ ਹੁੰਦੇ ਆ। ਲੋਕ ਕਹਿ ਦਿੰਦੇ ਆ, ਮੂੰਹ ਜਿਹਾ ਹਿਲਾ ਦਿੰਦੇ ਆ, ਡਰਾਈਵਰੀ ਉਹ ਆ ਸੌਖੀ ਉਹ ਆ ਹੈ ਨਾ, ਬਟ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਹੁੰਦੀਆਂ। ਸੋ ਆਲਵੇਜ਼ ਰਿਸਪੈਕਟਫੁਲ ਰਿਹਾ ਕਰੋ ਹਰੇਕ ਦੀ ਜੋਬ ਨੂੰ ਲੈ ਕੇ। ਹਰੇਕ ਬੰਦੇ ਦਾ ਤਜਰਬਾ ਹੁੰਦਾ ਹਰੇਕ ਚੀਜ਼ 'ਚ ਵੀ ਉਹਨੇ ਕਿੱਦਾਂ ਉਹ ਚੀਜ਼ 'ਚ ਨੂੰ ਨਿਕਲਣਾ ਹੈ ਨਾ, ਜਾਂ ਖਬਰੇ ਕਿਹੜੇ ਕਿਹੜੇ ਜਾਂ ਕਹਿ ਲਈਏ ਵੀ ਕਿੰਨੀ ਕਿੰਨੀਆਂ ਔਕੜਾਂ ਸਾਹਮਣਾ ਕਰਦਾ ਹਰੇਕ ਬੰਦਾ ਆਪਣੇ ਪ੍ਰੋਫੈਸ਼ਨ ਦੇ ਵਿੱਚ। ਸੋ ਕਰਦੇ ਹਾਂ ਹੁਣ ਸਲੀਪ ਬਾਬੇ, ਉਹ ਡੇ 3 ਹੋ ਗਿਆ ਆਪਣਾ ਡਨ ਅਤੇ ਸਵੇਰੇ ਡਿਲੀਵਰੀ ਕਰਦੇ ਹਾਂ ਅਤੇ ਹਲੇ ਪਿਕਅਪ ਦਾ ਕੁਛ ਨਹੀਂ ਪਤਾ। ਸੋ ਮਿਲਦੇ ਹਾਂ ਸਵੇਰੇ, ਕਹਿੰਦੇ ਸਵੇਰੇ ਹੀ ਦੇਵਾਂਗੇ ਤੁਹਾਨੂੰ ਅਪਡੇਟ, ਮੈਂ ਕਿਹਾ ਜੀ ਠੀਕ ਆ। ਸੋ ਮਿਲਦੇ ਹਾਂ ਬਾਬੇ ਸਵੇਰੇ, ਸਤਿ ਸ੍ਰੀ ਅਕਾਲ ਜੀ। ਸੇਫਟੀ ਦੇ ਪਰਸਪੈਕਟਿਵ ਨਾਲ ਤੁਸੀਂ ਇੱਦਾਂ ਆਪਦੀ ਡੋਰ ਨੂੰ ਸਿਕਿਉਰ ਜ਼ਰੂਰ ਕਰ ਲਿਆ ਕਰੋ ਸੀਟ ਬੈਲਟ ਨਾਲ ਬਾਬਿਓ।